ਸੋ ਦੇਖੋ ਬਿਲਕੁਲ ਨਾਕੇ ਦੇ ਹੱਥ ਚਲਾ ਗਿਆ ਤੇ ਇੱਕ ਵਿਅਕਤੀ ਜਿਹੜਾ ਡਿੱਗ ਗਿਆ। ਸੋ ਮੌਕੇ ਦੇ ਉੱਪਰ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਬਿਲਕੁਲ ਜਲੰਧਰ ਦੇ ਪਟੇਲ ਚੌਂਕ ਦੀਆਂ।
ਸੋ ਤਸਵੀਰਾਂ ਤੁਹਾਨੂੰ ਜਲੰਧਰ ਸ਼ਹਿਰ ਦੀਆਂ
ਹਾਂਜੀ, ਡਿੱਗਿਆ ਕਿੱਦਾਂ? ਡਿੱਗਿਆ ਕਿੱਦਾਂ ਤੁਸੀਂ? ਡਿੱਗਿਆ ਕਿੱਦਾਂ?
ਬੰਦੇ ਤਿੰਨ ਨੇ।
ਕਿੱਦਾਂ ਡਿੱਗੇ?
ਭਾਜੀ, ਉਹਨੇ ਹੱਥ ਦਿੱਤਾ ਤਾਂ ਅਸੀਂ ਰੋਕਣ ਲੱਗੇ ਸੀ ਗੱਲ।
ਉਹ ਦੇਖ ਲਓ, ਇੱਧਰ ਉਹ ਹੱਥ ਦਿੰਦੇ। ਇਹ ਗੱਡੀ ਰੋਕਣ ਲੱਗੇ ਸੀ, ਐਵੇਂ ਥੋੜੀ ਹੋਏ।
ਜਨਾਬ, ਆ ਚਲਾਨ ਕਰੋ ਇਹਨਾਂ drink and drive, drink and drive ਦਾ ਚਲਾਨ ਕਰੋ ਇਹਨਾਂ ਦਾ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਇੱਕ ਨਾਕਾ ਜ਼ਰੂਰ ਲਗਾਇਆ ਗਿਆ, ਲੇਕਿਨ ਇਹ ਲੋਕ ਜਿਹੜੇ ਡਿੱਗ ਰਹੇ ਆ, ਤੁਹਾਨੂੰ ਦੱਸ ਦਈਏ।
ਕੀ ਨਾਮ ਕੀ ਆਪਣਾ? ਹਾਂਜੀ, ਕਿੰਨੇ ਚਲਾਨ ਕੱਟ ਚੁੱਕੇ ਸਰ ਤੁਸੀਂ?
ਜਿਹੜਾ ਕੱਟ ਰਿਹਾ ਉਹਨਾਂ ਤੋਂ ਪੁੱਛੋ, ਥਾਣੇਦਾਰ ਸਾਹਿਬ ਕੱਟ ਰਹੇ।
ਤੁਸੀਂ ਗੱਡੀ ਫੜੀ ਹੈ, ਤੁਸੀਂ ਨਾਕੇ ਤੇ ਬੰਦਾ ਰੋਕਿਆ, ਤੁਸੀਂ ਰੋਕਿਆ ਸਰ?
ਇਨਸਾਨੀਅਤ ਹੈ, ਗੱਡੀ ਡਿੱਗ ਗਿਆ ਤੇ ਮੇਰੇ ਚੱਕਣਾ ਇਨਸਾਨੀਅਤ ਆ ਉਹਨਾਂ
ਨਹੀਂ, ਡਿੱਗੀ ਤਾਂ ਭਾਈ ਤੁਹਾਡੇ ਕਰਕੇ ਨਾ।
ਕਾਰਨ ਕੀ ਰਿਹਾ ਡਿੱਗਣ ਦਾ? ਡਿੱਗਣ ਦਾ ਕੀ ਕਾਰਨ ਰਿਹਾ? ਹਾਂਜੀ।
ਮੈਂ ਤੁਸੀਂ ਵੀ ਸਾਹਮਣੇ ਇੱਕਦਮ ਆ ਗਏ ਨਾ ਉਹਦੇ।
ਸਾਰੇ ਮੇਰੀ ਗੱਲ ਸੁਣੋ।
ਸੋ ਤੁਹਾਨੂੰ ਦੱਸ ਦਈਏ ਕਿ ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਜਲੰਧਰ ਦੀਆਂ।
ਸਿਵਲ ਤੋਂ ਆਏ ਕਿਤੇ ਕੰਮ ਕਰਕੇ ਆਏ।
ਸਿਵਲ ਐਡਮਿਟ ਆ।
ਸਰ, ਆ ਥੋੜੀ ਨਾ ਕਦੇ ਕੰਮ ਕਰਕੇ ਆਏ ਕਿਤੋਂ।
ਡਰਾਈਵਿੰਗ ਲਾਇਸੈਂਸ ਤੇ ਬੜਾ ਤੇਜ਼ ਨਾ ਚੱਲ, ਆਪਣਾ ਡਰਾਈਵਿੰਗ ਲਾਇਸੈਂਸ, ਆਰਸੀ।
ਸਰ, ਆ ਥੋੜੀ ਨਾ। ਸਰ, ਆਈਡੀ ਪ੍ਰੂਫ।
ਸਰ, ਆਪਾਂ ਠੇਕੇ ਕਿਉਂ ਨਹੀਂ ਬੰਦ ਕਰਾਉਂਦੇ?
ਸਰ, ਗੱਲ ਤਾਂ ਠੀਕ ਹੈ ਸਰ, ਚਲੋ ਬੰਦੇ ਆ ਰਹੇ ਆ ਰਾਤ ਨੂੰ, ਪਰ ਡਿੱਗਣ ਉਹਦਾ
ਸ਼ਰਾਬ ਦੇ ਠੇਕੇ ਨਹੀਂ ਨਹੀਂ ਕਿਉਂ ਸਰਕਾਰ, ਆਪਾਂ ਸਰਕਾਰ ਦਾ ਠੇਕੇ ਕਿਉਂ ਨਹੀਂ?
ਸਰਕਾਰ ਨੇ ਉਹਨਾਂ ਨੂੰ ਮਨਜ਼ੂਰੀ ਦਿੱਤੀ ਆ।
ਨਹੀਂ, ਨਹੀਂ, ਭਾਈ ਸਾਹਿਬ ਕਹਿੰਦੇ ਸ਼ਰਾਬ ਪੀਤੀ ਹੈ ਇਹਨਾਂ ਨੇ।
ਕਿਹਨੇ?
ਸਰ ਸਰ ਕੋਈ ਨਹੀਂ।
ਆਪਾਂ ਠੇਕੇ ਕਿਉਂ ਨਹੀਂ ਬੰਦ ਕਰਾਉਂਦੇ?
ਹੁਣ ਸ਼ਰਾਬ ਪਿੱਛੇ
ਠੇਕੇ ਬੰਦ ਕਰਾਓ।
ਫਿਰ ਬੰਦ ਕਰਾਓ, ਫਿਰ ਠੇਕੇ ਕਿਉਂ ਖੁੱਲੇ ਪਏ ਨੇ? ਦੇਖੋ।
ਠੇਕੇ ਬੰਦ ਹੀ ਆ।
ਸਰ ਸਰ ਕੋਈ ਨਹੀਂ।
ਕਿਹੜਾ ਠੇਕਾ ਖੁੱਲਾ, ਉਹ ਵੀ ਬੰਦ ਆ।
ਸਾਰੇ ਖੁੱਲੇ ਭਾਈ।
ਜਿਹੜੇ ਚੌਵੀ ਘੰਟੇ ਦੇ ਖੁੱਲਦੇ, ਉਹ ਨਹੀਂ ਮਨਜ਼ੂਰੀ ਸ਼ੁਦਾ ਖੋਲੇ ਆ ਸਰਕਾਰ ਨੇ।
ਸਰ, ਚਲੋ ਨਾਕਾ ਤਾਂ ਠੀਕ ਹੈ, ਚਲੋ ਕੋਈ ਗੱਲ ਨਹੀਂ, ਨਾਕਾ ਲੱਗਣਾ ਚਾਹੀਦਾ ਹੈ, ਪਰ ਏਦਾਂ ਬੰਦਾ ਡਿੱਗ ਜੇ, ਕੋਈ ਕੋਈ ਜਾਨੀ ਨੁਕਸਾਨ ਹੋ ਜੇ ਉਹਦਾ।
ਬੰਦੇ
ਨਹੀਂ, ਤੁਸੀਂ ਅੱਗੇ ਆ ਜਾਂਦੇ ਹੋ, ਕੋਈ ਜਾਨੀ ਨੁਕਸਾਨ ਹੋ ਜੇ ਫੇਰ ਜ਼ਿੰਮੇਵਾਰ ਤੁਸੀਂ ਹੋ?
ਜ਼ਿੰਮੇਵਾਰ ਜ਼ਿੰਮੇਵਾਰ ਹੈਗੇ ਤੁਸੀਂ?
ਤੁਸੀਂ ਜ਼ਿੰਮੇਵਾਰ ਹੋ?
ਨਹੀਂ ਕਰਕੇ ਇਹਨਾਂ ਨੂੰ।
ਸਰ, ਮੇਰੀ ਗੱਲ ਤਾਂ ਸੁਣ ਲਓ ਸਰ, ਛੋਟੀ ਤੁਸੀਂ ਪੁਲਿਸ ਮੁਲਾਜ਼ਮ ਸਰ।
ਜਿਹੜਾ ਬੰਦਾ ਨਾਰਮਲ ਆ ਨਾ, ਉਹ ਕਦੀ ਨਹੀਂ
ਹਾਂਜੀ ਹਾਂਜੀ ਜੇ ਉਹ ਡਿੱਗ ਜਾਏ ਫੇਰ?
ਨਹੀਂ ਸਰ, ਫਿਸਲਣ।
ਤੁਸੀਂ ਆਪੇ ਕਹਿੰਦੇ ਡਰਿੰਕ ਕੀਤੀ ਹੈ। ਇੱਕ ਵਾਰ ਤੁਸੀਂ ਕਹਿੰਦੇ ਡਰਿੰਕ ਕੀਤੀ, ਦੂਜੀ ਵਾਰ ਕਹਿੰਦਾ ਬੰਦਾ ਡਿੱਗ ਨਹੀਂ ਸਕਦਾ ਡਰਿੰਕ ਵਾਲਾ।
ਮੈਂ ਨਹੀਂ ਮਾਈਂਡਡ ਕੁਐਸਚਨ ਨਾ ਕਰੋ।
ਤੁਸੀਂ ਤੁਸੀਂ ਹੁਣੇ ਕੀ ਕਿਹਾ? ਨਹੀਂ, ਤੁਸੀਂ ਹੁਣੇ ਕਿਹਾ, ਤੁਸੀਂ ਕਿਹਾ, ਤੁਸੀਂ ਕਿਹਾ, ਤੁਸੀਂ ਕਿਹਾ ਕਿ ਡਰਿੰਕ ਵਾਲਾ ਬੰਦਾ ਡਿੱਗਦਾ ਨਹੀਂਗਾ।
ਮੈਂ
ਸਵਾਲ ਨਹੀਂ, ਸਾਡਾ ਸਵਾਲ ਕਰਨਾ ਕੰਮ ਹੈ ਜੀ।
ਨਾਰਮਲ ਬੰਦਾ ਨਹੀਂ ਡਿੱਗ ਸਕਦਾ।
ਹਾਂਜੀ, ਤੁਸੀਂ ਪਹਿਲਾਂ ਕਿਹਾ ਕਿ ਡਰਿੰਕ ਵਾਲਾ ਬੰਦਾ ਨਹੀਂ ਡਿੱਗ ਸਕਦਾ, ਲਾਈਵ 'ਚ ਹੈਗਾ ਇਹ ਗੱਲ।
ਸਾਡੀ ਗੱਡੀ ਦੀ ਚਾਬੀ ਲਾਈ ਆ।
ਤੇ ਚੱਲਦਾ ਪਿਆ ਉਹ ਤਾਂ ਲਾਈਵ ਤੇ ਚੱਲਦਾ ਪਿਆ।
ਭਾਈ, ਸਾਡੀ ਗੱਡੀ ਚਾਬੀ ਲਾਈ ਇਹਨਾਂ ਨੇ, ਅਸੀਂ ਦਵਾਈ ਲੈਣ ਚੱਲੇ ਸੀਗੇ।
ਪੇਪਰ ਸਾਡੇ ਸਭ ਕੋਲ।
ਤੁਸੀਂ ਦੱਸੋ ਸਾਨੂੰ ਦਵਾਈ ਕਿੱਥੋਂ ਮਿਲਣੀ?
ਸੋ ਬਿਲਕੁਲ ਹੈ ਜਿਹੜਾ ਕਿ ਨਾਕੇ ਦੇ ਇੱਕ ਬੰਦੇ ਨੂੰ ਜਿਹੜਾ ਕਿ ਸਾਹਮਣੇ ਆ ਕੇ ਰੋਕਿਆ ਜਾਂਦਾ ਤੇ ਉਹ ਬੰਦਾ ਡਿੱਗ ਜਾਂਦਾ, ਸੋ ਜਾਨੀ ਨੁਕਸਾਨ ਵੀ ਉਹਦਾ ਹੋ ਸਕਦਾ ਹੈ।
ਅਸੀਂ ਭਾਜੀ
ਬਿਲਕੁਲ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਜਲੰਧਰ ਦੇ ਪਟੇਲ ਚੌਂਕ ਦੀਆਂ, ਜਿੱਥੇ ਕਿ ਇਹ ਸਾਰਾ। ਹਾਂਜੀ ਹਾਂਜੀ, ਕੀ ਹੋਇਆ ਤੁਹਾਡੇ ਨਾਲ?
ਭਾਈ ਦੇਖੋ, ਇਹਨਾਂ ਨੇ ਹੱਥ ਦਿੱਤਾ ਹੋਰ ਕੁਛ ਨਹੀਂ, ਸਾਡਾ ਪੇਸ਼ੈਂਟ ਐਡਮਿਟ ਹੈਗਾ ਸਿਵਲ ਦੇ ਵਿੱਚ, ਅਸੀਂ ਦਵਾਈ ਲੈਣ ਚੱਲੇ ਸੀ, ਸਾਨੂੰ ਆਪ ਦੱਸਣੇ ਹੱਥ ਦੇਣ ਦਾ ਮਤਲਬ ਕੀ ਬਣਦਾ ਇਹਨਾਂ ਦਾ?
ਜੀ। ਇੱਕ ਤਾਂ ਬਿਲਕੁਲ ਸਲਿੱਪਰੀ ਹੈ, ਜਦੋਂ ਸਾਹਮਣੇ ਕੋਈ ਬੰਦਾ ਕਿ ਡਿੱਗੇਗਾ ਹੀ।
ਆ ਰਿਹਾ, ਮੀਂਹ ਦੇ ਸਲਿੱਪ ਹੋ ਸਕਦਾ।
ਜੀ, ਬਿਲਕੁਲ ਡਿੱਗੇਗਾ।
ਸਰ, ਮੇਰੀ ਗੱਲ ਸੁਣੋ, ਇਹ ਗਲਤ ਹੈ ਸਰ, ਇਹ ਗਲਤ ਹੈ।
ਨਹੀਂ ਰੁਕਦੀ ਸਰਾਸਰ ਗਲਤ ਹੈ, ਡਿਊਟੀ ਅਸੀਂ ਹੱਥ ਪਾਇਆ, ਅਸੀਂ ਮੰਨਦੇ, ਅਸੀਂ ਰੋਕਾਂਗੇ।
ਇਹ ਰੋਕਣਾ ਸਰ, ਡਿਊਟੀ ਕਰਕੇ ਸਰ, ਰੈਸਟੋਰੈਂਟ ਜੋਬ ਕਰਦੇ ਕਿਤੇ, ਜੋਬ ਕਰਦੇ ਕਿਤੇ ਆਣੇ ਡਿਊਟੀ
ਪਾਇਆ ਤੁਸੀਂ। ਕੌਣ ਜ਼ਿੰਮੇਵਾਰ ਆ? ਪੁਲਿਸ ਪ੍ਰਸ਼ਾਸਨ ਹੈਗੀ ਜੇ।
ਹੂੰ।
ਕਿਉਂ
ਭਾਈ, ਤੁਸੀਂ ਦੱਸੋ ਸਾਡਾ ਜੁਰਮ ਕੀ ਹੈ, ਪਹਿਲਾਂ ਦੱਸੋ ਸਾਨੂੰ।
ਹਾਂਜੀ।
ਸਰ, ਜ਼ੁਲਮ ਕੀ ਹੈ?
ਦੱਸੋ ਭਾਜੀ।
ਤੁਸੀਂ ਗਲਤ ਕੀਤਾ ਸਾਰੀ
ਨਹੀਂ ਭਾਈ, ਤੁਸੀਂ ਤੁਸੀਂ ਜੁਰਮ ਦੱਸੋ, ਸਾਡਾ ਜੁਰਮ ਕੀ ਹੈ?
ਸਾਡੇ ਦਾ ਜ਼ੁਲਮ
ਅਸੀਂ
ਹਾਂਜੀ ਸੁਰਿੰਦਰ ਜੀ, ਸੁਰਿੰਦਰ ਜੀ।
ਪਹਿਲੀ ਵਾਰ ਦੇਖਿਆ ਮੁਲਾਜ਼ਮ ਕਿੱਥੇ ਲੱਗੇ ਹੋਣੇ ਆ?
ਹਾਂਜੀ।
ਇਹ ਕਿੱਥੇ ਲੱਗੇ ਨੇ ਮੁਲਾਜ਼ਮ? ਪਹਿਲੀ ਵਾਰ ਦੇਖਿਆ ਮੈਂ ਇਹਨਾਂ ਨੂੰ।
ਇੱਥੇ ਹੀ ਆ ਮੁਲਾਜ਼ਮ ਹੀ ਨਹੀਂ, ਹੋਰ ਕਿੱਥੇ ਲੱਗਣੇ?
ਹਾਂਜੀ, ਇਹਨਾਂ ਦੀ ਡਰੈਸ ਵਰਦੀ 'ਚ ਨਹੀਂ ਹੈਗੇ ਆ ਇਹ, ਵਰਦੀ ਨਹੀਂ।
ਰਾਤ ਨੂੰ ਰਾਤ ਨੂੰ ਕੋਈ ਬੰਦਾ ਨਿਕਲਦਾ, ਉਹਨੂੰ ਕੀ ਪਤਾ ਕਿ ਮੁਲਾਜ਼ਮ ਹੈ ਕੌਣ ਹੈ?
ਮੈਂ ਪਤਾ ਨਹੀਂ। ਮੁਲਾਜ਼ਮ ਉਹ ਹੱਥ ਦੇਈ ਜਾਂਦੇ ਸਰ, ਤੁਸੀਂ ਹੱਥ ਦੇ ਰਹੇ ਹੋ।
ਨਾਲ ਆ।
ਸਰ, ਤੁਸੀਂ ਰਾਤ ਨੂੰ ਰੋਕ ਰਹੇ ਹੋ।
ਡੰਡੜੀ ਦਿਖਾਓ।
ਤੁਸੀਂ ਤੁਸੀਂ ਆਪਣਾ
ਨਹੀਂ ਦਿੱਤਾ।
ਹਾਂਜੀ।
ਸਰ, ਤੁਸੀਂ
ਸਾਨੂੰ ਦਿੱਤਾ ਤੁਸੀਂ ਹੱਥ?
ਇਹਦਾ ਸੱਟ ਲੱਗ ਕੇ
ਦਿੱਤਾ, ਮੈਨੂੰ ਦਿੱਤਾ।
ਪੇਪਰ ਚੈੱਕ ਕਰਾਉਣ ਨੂੰ ਕਿਹਾ ਬਸ।
ਹਾਂਜੀ, ਤੁਸੀਂ ਮੈਂ ਤਾਂ ਉਹੀ ਕਹਿ ਰਿਹਾ ਨਾ, ਇੱਕ ਬੰਦਾ civil civil dress civil dress ਉਹ ਸਰ, ਗੱਲ ਤਾਂ ਸੁਣ ਲਓ। ਸਰ, ਗੱਲ ਸੁਣੋ, ਤੁਸੀਂ ਸਿਵਲ ਡਰੈਸ 'ਚ ਹੋ ਗਏ ਹੋ, ਕੋਈ ਬੰਦਾ ਤੁਸੀਂ ਰੋਕਣ ਨੂੰ ਕਹੋਗੇ ਤਾਂ ਉਹਨੂੰ ਕੀ ਲੱਗੇਗਾ ਅੱਗੋਂ ਕੌਣ ਆ ਤੁਸੀਂ? ਉਹਨੂੰ ਕੀ ਪਤਾ ਤੁਸੀਂ ਕੌਣ ਹੋ? ਤੁਸੀਂ ਸਿਵਲ ਡਰੈਸ 'ਚ ਕਿਸੇ ਬੰਦੇ ਰੋਕੋਗੇ? ਤੁਸੀਂ ਰੋਕਿਆ, ਤੁਸੀਂ ਸਾਨੂੰ ਵੀ ਰੋਕਿਆ, ਤੁਸੀਂ ਰੋਕਿਆ ਤਾਂ ਸਾਨੂੰ ਵੀ ਰੋਕਿਆ। ਤੁਸੀਂ ਸਿਵਲ ਡਰੈਸ 'ਚ ਬੈਠ ਮੈਂ ਕਰਦਾ ਜੀ, ਤੁਸੀਂ ਸਿਵਲ ਡਰੈਸ 'ਚ ਹੈਗੇ ਹੋ, ਤੁਸੀਂ ਕਿਸੇ ਨੂੰ ਵੀ ਰੋਕੋਗੇ, ਅਗਲਾ ਕਹੇਗਾ ਕਿ ਚੋਰ ਆ, ਚੱਕਾ ਕੋਈ ਹੈ।
ਇੰਨੇ ਮੁਲਾਜ਼ਮ ਖੜੇ ਆ ਚੌਂਕ 'ਚ।
ਭਾਜੀ, ਤੁਸੀਂ ਤੁਸੀਂ ਰੋਕ ਰਹੇ ਹੋ, ਮੁਲਾਜ਼ਮ ਉੱਧਰ ਖੜੇ, ਤੁਸੀਂ ਇਕੱਲਿਆਂ ਰੋਕਿਆ ਉੱਥੇ ਬੰਦਿਆਂ ਨੂੰ।
ਮੈਂ ਕਦੋਂ ਰੋਕਿਆ?
ਤੁਸੀਂ ਸਿਵਲ ਡਰੈਸ 'ਚ ਹੋ, ਜੇ ਤੁਸੀਂ ਆਪਣੀ ਡਿਊਟੀ ਕਰਦੇ ਪਏ ਹੋ, ਡਰੈਸ 'ਚ ਆਓ ਨਾ ਫਿਰ। ਸੋ ਤਸਵੀਰਾਂ ਦੇਖ ਸਕਦੇ ਹੋ ਪਟੇਲ ਚੌਂਕ ਦੀਆਂ ਕਿ ਆਪਣੇ ਆਪ ਨੂੰ ਕਹਿ ਰਹੇ ਮੈਂ ਪੁਲਿਸ ਮੁਲਾਜ਼ਮ ਆ, ਸੋ ਸਿਵਲ ਡਰੈਸ 'ਚ ਇਸ ਟਾਈਮ ਬੰਦੇ ਰੋਕ ਰਹੇ ਨੇ ਔਰ ਬੰਦੇ ਡਿੱਗ ਰਹੇ ਨੇ, ਸੱਟਾਂ ਲੱਗ ਰਹੀਆਂ। ਤਸਵੀਰਾਂ ਤੁਹਾਡਾ ਬਿਲਕੁਲ ਸਾਂਝੇ ਕਰ ਰਹੇ ਆ ਸੋ ਇਸ ਵਿਅਕਤੀ ਵੱਲੋਂ ਜਿਹੜਾ ਦੱਸਿਆ ਜਾ ਰਿਹਾ ਕਿ ਆਪਣੇ ਆਪ ਨੂੰ ਕਹਿ ਰਿਹਾ ਮੈਂ ਪੁਲਿਸ ਮੁਲਾਜ਼ਮ ਆ, ਲੇਕਿਨ ਕੋਈ ਵਰਦੀ ਨਹੀਂ ਪਾਈ।
ਜਾਣ ਵਾਲਿਆਂ ਦੇ।
ਸੋ ਇਹਦੇ ਵੱਲੋਂ ਵਿਅਕਤੀ ਨੂੰ ਰੋਕਿਆ ਗਿਆ ਤਾਂ ਬੰਦੇ ਡਿੱਗ ਜਾਂਦੇ ਐਕਟਿਵਾ ਤੋਂ ਉੱਪਰ, ਸੋ ਕੋਈ ਉਹਨਾਂ ਸੱਟ ਵੀ ਲੱਗ ਸਕਦੀ ਸੀਗੀ।
ਇਹ ਕੌਣ ਹੈਗੇ ਨੇ?
ਸਰ, ਇੰਨੀ ਗੱਲ ਦੱਸੋ, ਇਹ ਕੌਣ ਹੈ ਜੀ?
ਮੇਰੇ ਨਾਲ ਗੱਲ।
ਇਹ ਕੌਣ ਹੈ ਜੀ?
ਕਿੱਥੇ ਤਨਾਤ ਹੈ ਜੀ ਇਹ?
ਠੀਕ ਹੈ ਨਾ, ਕਿੱਥੇ? ਜਲੰਧਰ ਜੀ ਆ।
ਹਾਂਜੀ, ਕਿਹੜੇ ਥਾਣੇ ਸਰ?
ਸਿਟੀ ਆ।
ਕਿਹੜੇ ਤਨਾਤ ਜੀ, ਕਿੱਥੇ?
ਸਾਡੇ ਰੀਡਰ ਸਾਹਿਬ ਆ।
ਰੀਡਰ ਸਾਹਿਬ ਹੈ, ਇਹਨਾਂ ਦੀ ਵਰਦੀ ਪਾਣਾ ਕੋਈ ਬੰਦਾ ਨਹੀਂ ਇਹਨਾਂ ਦਾ ਕਿ ਨਹੀਂ ਬੰਦਾ?
ਅਫਸਰ ਆ ਰਹੇ, ਉਹਨੇ ਬੁਲਾਇਆ ਇੱਥੇ ਇਹਨਾਂ ਨੂੰ।
ਨਹੀਂ ਨਹੀਂ, ਇਹਨਾਂ ਦੀ ਵਰਦੀ ਭਾਜੀ।
ਕਿੱਥੇ ਹੈ?
ਉਹਨੇ ਬੁਲਾਇਆ ਉਹਨਾਂ ਨੂੰ।
ਸੁਰਿੰਦਰ ਜੀ, ਗੱਲ ਸੁਣੋ ਇੱਕ ਮਿੰਟ, ਮੇਰੀ ਗੱਲ, ਸੁਰਿੰਦਰ ਜੀ, ਗੱਲ ਸੁਣ ਲਓ ਭਲਾ। ਜੇ ਇਹ ਕਿਸੇ ਬੰਦੇ ਨੂੰ ਰੋਕਦੇ ਆ, ਵਰਦੀ ਤੋਂ ਬਿਨਾਂ ਕਿੱਦਾਂ ਰੋਕ ਲੂਗੇ ਜੀ?
ਮੁਲਾਜ਼ਮ ਨੇ ਜਾਂ ਮੁੰਡੇ ਨੇ।
ਇਹਨੇ ਰੋਕਿਆ ਜੀ, ਇਹਨਾਂ ਨੇ ਸਾਨੂੰ ਇਹਨਾਂ ਨੇ ਸਾਨੂੰ ਵੀ ਰੋਕਿਆ।
ਨਹੀਂ, ਸਾਨੂੰ ਹੀ ਲੁਕਿਆ।
ਸਾਨੂੰ ਵੀ ਰੋਕਿਆ, ਸਾਨੂੰ ਕੀ ਪਤਾ ਕੌਣ ਹੈ ਬੰਦਾ ਹੈ?
ਰੋਕਦਾ। ਆਪਾਂ ਸਾਨੂੰ ਵੀ ਰੋਕ।
ਸਾਨੂੰ ਕੀ ਪਤਾ ਬੰਦਾ ਕੌਣ ਹੈ? ਵਰਦੀ 'ਚ ਬੰਦਾ ਕਹਿੰਦਾ ਹਾਂਜੀ ਠੀਕ ਹੈ, ਰੁਕੇ ਆਪਾਂ।
ਭਾਜੀ, ਆ ਦੇਖੋ, ਤੁਸੀਂ ਗੱਡੀ ਲੈ ਗਏ ਯਾਰ।
ਚੁੱਪ ਕਰ।
ਮੇਰੀ ਗੱਲ ਸੁਣੋ, ਤੁਸੀਂ ਗੱਡੀ ਲੈ ਗਏ, ਤੁਸੀਂ ਗੱਡੀ
ਸੁਰਿੰਦਰ ਜੀ, ਸੁਰਿੰਦਰ ਜੀ, ਇੱਕ ਗੱਲ ਦਾ ਜਵਾਬ ਤਾਂ ਦੇ ਦਿਓ।
ਤੁਸੀਂ ਨਾਈਟ ਵੀ ਡਿਊਟੀ ਕਰਦੇ ਹੁੰਦੇ ਹੋ, ਤੁਹਾਡਾ ਤਾਂ ਚਲੋ ਤੁਸੀਂ ਡਿਊਟੀ ਅਫਸਰ ਹੋ, ਇੱਥੇ ਮੌਕੇ ਤੁਸੀਂ ਰੋਕ ਸਕਦੇ ਹੋ, ਅਧਿਕਾਰ ਆ ਤੁਹਾਡੇ ਕੋਲ ਹਨਾ, ਚਲਾਨ ਬੁੱਕ ਤੁਹਾਡੇ, ਪਰ ਇਹ ਕਿਉਂ ਰੋਕ ਰਹੇ?
ਸਿਵਲ 'ਚ ਬੰਦਾ ਰੋਕੇ ਤਾਂ
ਆ ਰਹੇ ਉਹਨਾਂ ਦੇ, ਉਹ ਇੱਥੇ ਨੂੰ ਬੁਲਾਇਆ ਆ ਉਹਨਾਂ ਨੂੰ।
ਕਿਹੜੇ ਅਫਸਰ ਆ ਰਹੇ ਸਰ?
ਠੀਕ ਆ ਨਾ, ਆਪਣੇ ਦੱਸ ਨਾ ਕੋਈ ਨਹੀਂ ਤਾਂ ਕੀ ਆ।
ਕਿਹਨਾਂ ਦੇ ਰੀਡਰ? ਕਿਹੜੇ ਕਿਹੜੇ ਅਫਸਰ ਦੇ ਰੀਡਰ ਹੋ ਤੁਸੀਂ?
ਆ ਝੂਠ ਆ ਭਾਈ ਮੁਲਾਜ਼ਮ।
ਹਾਂਜੀ, ਤੇ ਤੁਹਾਡੀ ਵਰਦੀ ਕਿੱਥੇ ਹੈ?
ਭਾਈ, ਆ ਝੂਠ ਬੋਲਣ ਦਾ ਗੱਡੀ ਮਾਰੀ ਮੁਲਾਜ਼ਮ।
ਇੱਥੇ ਬੁਲਾਇਆ।
ਝੂਠ ਬੋਲਣ।
ਕਦੋਂ ਮਾਰੀ ਗੱਡੀ? ਤਾਂ ਮਾਰ ਗੱਡੀ ਤਾਂ ਮਾਰੀ ਨਹੀਂ ਕੋਈ।
ਮਾਰੀ ਨਹੀਂ ਗਈ ਗੱਡੀ।
ਗੱਡੀ ਤਾਂ ਮਾਰੀ ਨਹੀਂ।
ਮੇਰੀ ਗੱਲ ਸੁਣ, ਸਾਡੇ ਥੱਲੇ ਬੱਚੇ ਤੇ ਕੈਮਰੇ ਲੱਗੇ ਹੋਏ ਨੇ ਚੌਂਕ 'ਚ।
ਮੈਂ ਤਾਂ ਦਿੱਤੇ ਨਹੀਂ।
ਤੁਸੀਂ ਸਾਨੂੰ ਵੀ ਦਿੱਤਾ ਹੱਥ।
ਤੁਸੀਂ ਸਾਨੂੰ
ਤੁਸੀਂ ਸਾਨੂੰ ਹੱਥ ਦਿੱਤਾ।
ਮੁਲਾਜ਼ਮ ਨੇ ਰੋਕਿਆ ਮੁੰਡੇ ਨੇ।
ਸਰ, ਤੇ ਕੈਮਰੇ ਹੈਗੇ ਆ, ਜੇ ਤੁਸੀਂ ਕਹਿ ਰਹੇ ਤੁਸੀਂ ਹੱਥ ਨਹੀਂ ਦਿੱਤਾ, ਕੈਮਰੇ ਵੀ ਇੱਥੇ ਹੈਗੇ ਆ।
ਨਹੀਂ ਭਾਜੀ, ਫਿਰ ਮੈਂ ਵੀ ਕਹਿੰਦਾ ਕੈਮਰਾ
ਆ ਵੀ ਤੁਸੀਂ ਬਿਨਾ ਵਰਦੀ ਤੋਂ ਕਿੱਦਾਂ ਕਹਿ ਦੋਗੇ?
ਕਹਿੰਦੇ ਪਏ ਅਸੀਂ ਰੁਕੇ, ਤੁਹਾਡੇ ਕਹਿਣ ਤੇ ਰੁਕੇ, ਅਸੀਂ ਤੁਹਾਡੇ ਕਹਿਣ ਤੇ ਰੁਕੇ ਆ।
ਫਿਰ ਤੁਸੀਂ ਵਰਦੀ ਤੇ ਜਿੱਦਾਂ ਮਰਜ਼ੀ ਬੰਦੇ ਰੋਕੋ। ਹੁਣ ਜਦੋਂ ਕੋਈ ਬੰਦੇ ਰੋਕੋਗੇ, ਤੁਸੀਂ ਵਰਦੀ ਤੋਂ ਬਿਨਾ ਰੋਕੋਗੇ, ਸਾਨੂੰ ਪਤਾ ਕੌਣ ਹੈ।
ਕੈਮਰਾ ਉਧਰ ਖੜੇ ਆ।
ਸਾਰੇ ਹੱਥ ਨਾ ਲਾਉਣਾ, ਹੱਥ ਨਹੀਂ ਲਾਉਣਾ।
ਹੱਥ ਨਹੀਂ ਲਾਉਣਾ ਕੈਮਰੇ ਨੂੰ।
ਮੈਂ ਕੈਮਰੇ ਨੂੰ ਹੱਥ ਲਾਣਾ, ਮੈਂ ਕਿਹਾ ਮਾਰੋ ਪਿੱਛੇ ਕੈਮਰਾ, ਮੈਂ ਇਹ ਕਹਿ ਰਿਹਾ।
ਹਾਂ, ਹੱਥ ਨਹੀਂ ਲਾਉਣਾ। ਹਾਂ ਹਾਂ, ਤੇ ਤੁਸੀਂ ਦੱਸੋ ਕਿੱਦਾਂ, ਕਿਹੜੀ ਅਥਾਰਟੀ ਦੇ ਬੰਦੇ ਰੋਕ ਸਕਦੇ ਤੁਸੀਂ?
ਕੋਈ ਬੁਲਾਉਂਦਾ
ਹਾਂਜੀ, ਉਹ ਯਾਰ ਮੈਂ ਨਹੀਂ ਰੋਕਣ ਡਿਆ, ਉਹ ਰੋਕਣ ਡਿਆ ਯੂਨੀਫਾਰਮ ਵਾਲੇ।
ਕਿਹੜੀ ਅਥਾਰਟੀ ਦੇ ਬੰਦੇ ਰੋਕ ਸਕਦੇ ਹੋ ਤੁਸੀਂ? ਸਾਨੂੰ ਰੋਕਿਆ ਇੱਥੇ, ਇੱਥੇ ਰੋਕਿਆ ਤੁਸੀਂ ਸਾਨੂੰ, ਲਾਇਸੈਂਸ ਚੈੱਕ ਕਰਾਓ
ਯਾਰ
ਇਹ ਪ੍ਰੈਸ ਵਾਲੇ
ਤੁਸੀਂ ਕਿਹਾ।
ਮੈਂ ਮੈਂ ਕਿਹਾ ਮੈਂ ਕਿੱਦਾਂ ਲਾਇਸੈਂਸ?
ਹਾਂਜੀ, ਤੁਸੀਂ ਕਿਹਾ, ਤੁਸੀਂ
ਮੁਲਾਜ਼ਮਾਂ ਨੇ
ਮੈਂ ਤੇ ਚੈੱਕ ਹੀ ਨਹੀਂ ਕੀਤਾ ਤੁਹਾਡਾ ਲਾਇਸੈਂਸ।
ਕਿਹਾ।
ਕਾਕਾ ਔਨ ਕਰ ਵੀਡੀਓ, ਵੀਡੀਓ ਔਨ ਕਰ,
ਸੋ ਦੇਖ ਸਕਦੇ ਹੋ।
ਲਓ ਜੀ ਲਓ, ਵੀਡੀਓ ਆਉਣੀ ਹੈ ਸਰ,
ਹਾਂਜੀ, ਆਉਣੀ ਆਉਣੀ ਹੈ, ਆਉਣੀ ਆਉਣੀ ਹੈ।
ਵੀਡੀਓ ਔਨ ਕਰ।
ਆਉਣੀ ਸਰ, ਚੱਲ ਰਿਹਾ ਸਰ।
ਦੱਸੋ ਦੱਸੋ ਤੁਸੀਂ ਕੀ ਪੁੱਛਣਾ ਚਾਹੁੰਦੇ ਹੋ?
ਇਹ ਪੁੱਛ ਰਹੇ ਆ ਕਿ ਇਹਨਾਂ ਨੇ ਆ ਦੇਖੋ ਨਾਕਾਬੰਦੀ ਕੀਤੀ ਹੈ।
ਕਿ ਸਿਵਲ ਡਰੈਸ 'ਚ ਬੰਦਾ ਕੋਈ ਰੋਕ ਸਕਦਾ?
ਸੁਣੋ ਜੀ ਮੇਰੀ ਗੱਲ, ਪਹਿਲਾਂ ਕਿਸੇ ਦੀ ਨਾ ਗੱਲ ਥੋੜਾ ਸਬਰ ਦੇ ਨਾਲ ਸੁਣ ਲਿਆ ਕਰੋ।
ਚਲੋ ਯਾਰ, ਘਰ ਸਵੇਰੇ ਲੈ ਜਾਵਾਂਗੇ।
ਸਰ, ਅਸੀਂ ਤੁਹਾਡੀ ਸੁਣ ਰਹੇ ਹਾਂ
ਯਕਦਮ ਤੁਸੀਂ ਕਿਸੇ ਦੇ ਗਲ ਪੈ ਜਾਂਦੇ ਹੋ, ਤੁਸੀਂ ਕੌਣ ਹੋ, ਤੁਸੀਂ ਕੌਣ ਹੋ। ਇਹ ਕੋਈ ਜਿਹੜਾ ਨਾ ਆਮ ਇਨਸਾਨ ਨਹੀਂ ਹੈਗਾ। ਇਹਨੂੰ ਐਸਪੀ ਸਾਹਿਬ ਆ ਰਹੇ, ਉਹਨਾਂ ਨੇ ਉਹਨਾਂ ਦਾ ਰੀਡਰ ਆ, ਉਹਨਾਂ ਨੇ ਇੱਥੇ ਬੁਲਾਇਆ ਐਸਪੀ ਸਾਹਿਬ ਨੇ।
ਸਰ। ਐਸਪੀ ਸਾਹਿਬ, ਅਸੀਂ ਪਰਸੋਂ ਐਸਪੀ ਸਾਹਿਬ ਦੇ ਨਾਲ ਹੀ ਸੀਗੇ, ਕਵਰੇਜ
ਅਸੀਂ ਸਰ ਮੰਨ ਲਿਆ, ਸਭ ਕੁਝ ਮੰਨ ਲਿਆ।
ਹਾਂ,
ਕਰਦੇ ਰਹੇ, ਅਸੀਂ ਇਹਨਾਂ ਨੂੰ ਨਹੀਂ ਦੇਖਿਆ।
ਅਸੀਂ ਸਟੇਸ਼ਨ ਤੇ ਵੀ ਕੀਤੀ ਹੈ ਕਵਰੇਜ।
ਤੁਸੀਂ ਨਹੀਂ ਵੇਖਿਆ ਨਾ, ਪਰ ਮੈਂ ਤੁਹਾਨੂੰ ਦੱਸ ਰਿਹਾ, ਇਹ ਐਸਪੀ ਸਾਹਿਬ ਦੇ ਰੀਡਰ ਨੇ।
ਹਾਂਜੀ।
ਸੁਰਿੰਦਰ ਜੀ ਨਾਲ ਹੀ ਸੀਗੇ, ਸੁਰਿੰਦਰ ਜੀ ਨੂੰ ਪਤਾ ਹੀ ਹੈ।
ਸੋ ਮੇਰੀ ਵੀ ਬੇਨਤੀ ਸੁਣ ਲਓ, ਤੁਸੀਂ ਜਾਂ ਤਾਂ ਸਵਾਲ ਜ਼ਿਆਦਾ ਕਰਦੇ ਹੋ, ਜਵਾਬ
ਜੀ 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 ਜੀ
ਹੂੰ ਹੂੰ
ਘੱਟ ਸੁਣਦੇ ਹੋ।
ਜੀ ਜੀ
ਮੈਂ ਐਡੀਸ਼ਨਲ ਐਸਐਚਓ ਥਾਣਾ ਸਦਰ ਜਲੰਧਰ ਤੋਂ ਆਇਆ, ਸਪੈਸ਼ਲ ਨਾਕਾਬੰਦੀ ਇੱਥੇ ਲੱਗੀ ਆ, ਠੀਕ ਆ ਜੀ।
ਸਮਝ ਗਿਆ ਜੀ, ਠੀਕ ਹੈ ਜੀ, ਠੀਕ ਹੈ।
ਉਹ ਐਸਪੀ ਸਾਹਿਬ ਨੇ ਇੱਥੇ ਰੀਡਰ ਬੁਲਾਇਆ, ਤੁਹਾਡੇ ਸਾਹਮਣੇ ਹਾਦਸਾ ਹੋਇਆ, ਤੁਸੀਂ ਉਹਨੂੰ ਪੋਜ਼ਿਟਿਵ ਦੀ ਬਜਾਏ ਨੈਗੇਟਿਵ ਖਬਰ ਨੂੰ ਸ਼ੋਅ ਕੀਤਾ।
ਨਾ ਨਹੀਂ ਸਰ, ਇੱਕ ਚੀਜ਼ ਦੇਖੋ, ਇਹ ਬਾਈਕ ਤੇ ਅੱਗੇ ਆ ਗਏ।
ਬਹੁਤ ਮਾੜੀ ਗੱਲ ਆ ਤੁਹਾਡੇ ਵਾਸਤੇ।
ਕੌਣ ਬਾਈਕ ਤੇ ਰੋਕਿਆ ਯਾਰ ਉਹਨਾਂ ਨੂੰ ਭਾਜੀ, ਤੁਸੀਂ
ਬਾਈਕ ਉਹਨਾਂ ਨੇ ਰੋਕਣੀ ਨਹੀਂ,
ਚਲੋ ਰੋਕਿਆ ਸੁਰਿੰਦਰ ਜੀ, ਰੋ- ਰੋਕਿਆ,
ਉਹ ਨਾ ਕਰਿਆ ਕਰੋ ਯਾਰ ਗੱਲ। ਰੋਕਿਆ, ਇਹ ਨਹੀਂ ਰੁਕਣੇ, ਇਹ ਨਹੀਂ ਰੁਕਣੇ ਸੀਗੇ,
ਨਹੀਂ ਨਹੀਂ ਭਾਜੀ ਰੁਕ, ਮੈਂ
ਪਰ ਉਹਨਾਂ ਦਾ ਕਹਿਣਾ ਇਹ ਕਿ
ਉਹ ਨਹੀਂ ਰੁਕਣੇ।
ਤਿੰਨ ਮੁਲਾਜ਼ਮ
ਆਪ ਗਿਆ ਭਾਜੀ, ਮੈਂ ਆਪ
ਮੁਲਾਜ਼ਮ ਖੜੇ ਕੀਤੇ ਆ।
ਖੜੇ ਕੀਤੇ, ਬੰਦੇ ਇੱਕ ਸਕੂਟਰ ਦੇ ਉੱਤੇ ਬੈਠੇ ਆ।
ਗਿਆ, ਮੈਂ ਗੱਡੀ ਰੋਕ ਲਓ, ਮੈਂ ਆਪ ਗਿਆ, ਗੱਡੀ ਰੋਕ ਲਓ, ਮੈਂ ਆਪ ਗਿਆ ਭਾਜੀ।
ਕੋਈ ਨਹੀਂ ਗਲਤ, ਮੈਂ ਦੱਸਦਾ ਤੈਨੂੰ
ਅਸੀਂ ਦਵਾਈ ਲੈਣ ਚੱਲੇ ਅੱਧੀ ਰਾਤ ਨੂੰ, ਅਸੀਂ ਪਾਗਲ ਤਾਂ ਨਹੀਂ ਹੈਗੇ।
ਕੀ ਕਿਸੇ ਨੂੰ ਰੋਕਣਾ ਗਲਤ ਆ? ਕੀ ਚੀਜ਼ ਦੀ ਚੈਕਿੰਗ ਗਲਤ
ਅਸੀਂ
ਅਸੀਂ ਮੈਨੂੰ ਵੀ ਦੱਸ ਰਿਹਾ
ਆ?
ਕਹਿੰਦੇ ਰੋਕਣਾ ਤੁਹਾਡਾ,
ਤਿੰਨ ਬੰਦੇ ਰੋਕੇ,
ਭਾਜੀ, ਇੱਥੇ ਗੱਡੀ ਰੋਕੀ ਹੈ,
ਤੁਸੀਂ ਰੋਕ ਰਹੇ ਹੋ।
ਤੁਸੀਂ ਇਹ ਤੇ ਕਵਰ ਨਹੀਂ ਕੀਤਾ ਕਿ ਪੁਲਿਸ
ਗੱਡੀ ਰੋਕੀ ਆ
ਨਹੀਂ, ਅਸੀਂ ਅਸੀਂ ਸਾਰਾ ਕਵਰ ਕੀਤਾ।
ਮੁਲਾਜ਼ਮ ਦੇ ਵਿੱਚ ਸਕੂਟਰ ਮਾਰਿਆ, ਤੇ ਪਰ ਤੁਸੀਂ ਉਲਟਾ
ਭਾਈ, ਆ ਦੇਖੋ ਕਿੱਦਾਂ ਬਹਿਸ ਕਰ ਰਹੇ ਆ।
ਫੇਰ ਫਿਰ ਤੁਸੀਂ ਰੁਕੇ ਤੁਸੀਂ
ਪੋਜ਼ਿਟਿਵ ਨੂੰ ਨੈਗੇਟਿਵ ਬਣਾ ਰਹੇ ਹੋ। ਬਹੁਤ ਤੁਹਾਡੇ ਵਾਸਤੇ ਮਾੜੀ ਗੱਲ ਹੈ।
ਨਹੀਂ, ਅਸੀਂ ਸਾਰਾ ਕਵਰ ਕੀਤਾ।
ਮੈਂ ਆਪ ਕਿਹਾ ਗੱਡੀ ਰੋਕ ਲਓ ਤੁਸੀਂ।
ਤੁਸੀਂ ਪੁਲਿਸ ਦਾ ਸਹਿਯੋਗ ਕਰੋ, ਅਸੀਂ ਲੋਕਾਂ ਦੇ ਵਿੱਚ ਵਿਚਰਦੇ ਆ, ਤੁਹਾਡੇ ਵਿੱਚ ਵਿਚਰਦੇ ਆ,
ਉਹ ਸਰ, ਤੁਹਾਡੇ ਜਦੋਂ ਤੁਹਾਡੇ
ਮੈਂ ਆਪ ਭਾਜੀ ਕਿਹਾ
ਪਰ ਤੁਹਾਡਾ ਜਿਹੜਾ ਤਰੀਕਾ ਗਲਤ ਆ।
ਐਸਪੀ ਸਾਹਿਬ ਦੀ
ਇਹ ਸੁਰਿੰਦਰ ਜੀ ਨੇ ਪੁੱਛ ਲਓ, ਰਾਤੀ ਸਹਿਯੋਗ ਕੀਤਾ ਨਹੀਂ ਤੁਹਾਡਾ ਜੀ? ਆਪਾਂ ਜੀ ਤੁਸੀਂ ਕੀਤੇ।
ਯਾਰ ਹੁਣ ਵੀ ਪਤਾ ਗੱਲ ਕੀ ਹੁੰਦੀ ਹੈ? ਮੇਰੀ
ਹਾਂਜੀ
ਏਦਾਂ ਨਹੀਂ, ਇਹ ਤਰੀਕਾ ਤੁਹਾਡਾ ਗਲਤ ਆ।
ਸੁਣੋ ਗੱਲ ਭਾਜੀ, ਮੇਰੀ ਸੁਣੋ, ਇਹ ਤਿੰਨ ਅਫਸਰਾਂ ਦਾ ਹੁਕਮ ਹੈ ਟ੍ਰਿਪਲ ਸਵਾਰੀ ਨਹੀਂ ਛੱਡਣੀ।
ਸਰ, ਇੱਕ ਗੱਲ ਛੋਟੀ ਪੁੱਛੀ, ਇੱਕ ਛੋਟੀ ਗੱਲ ਪੁੱਛੀ ਇੱਕ ਸਰ, ਮੈਂ ਕਿਹਾ ਛੋਟੀ ਗੱਲ
ਇਹਨਾਂ ਨੂੰ ਰੋਕਿਆ,
ਭਾਜੀ ਟ੍ਰਿਪਲ ਸਾਰੀ ਅਸੀਂ ਮਾਰ।
ਪੁੱਛੀ ਹੈ
ਤੁਸੀਂ ਨਹੀਂ ਰੁਕੇ।
ਮੇਰੀ ਗੱਲ ਸੁਣੋ,
ਕਿ ਸਿਵਲ 'ਚ ਕੋਈ ਬੰਦਾ ਰੋਕ ਸਕਦਾ?
ਜਦੋਂ ਮੁੰਡੇ ਤੁਸੀਂ ਮੁੰਡੇ ਤੋਂ ਅੱਗੇ ਚੱਲ ਗਏ, ਉਹਨਾਂ ਹੱਥ ਪਾਇਆ ਹੱਥ ਤੁਸੀਂ ਡੇ ਪਏ।
ਤੁਸੀਂ ਪਿਆਰ ਨਾਲ ਵੀ ਤਾਂ ਗੱਲ ਕਰ ਸਕਦੇ ਸੀ,
ਮੈਂ ਡਿਊਟੀ
ਕਿਹੜੀ ਗੱਲ ਆ?
ਤੁਸੀਂ ਪਿਆਰ ਨਾਲ ਵੀ ਗੱਲ ਕਰ ਸਕਦੇ ਸੀ, ਬੈਲੈਂਸ ਨਹੀਂ ਬਣਿਆ ਸੀ, ਡਿੱਗ ਗਏ ਗੱਡੀ 'ਚ।
ਤੁਸੀਂ ਮੈਂ ਕਰਦੇ ਹੀ ਆ ਸਟੇਸ਼ਨ ਤੇ, ਕਰਦੇ ਹੀ ਆ ਆਪਾਂ
ਰਾਤੀ ਮੈਂ ਉਹੀ ਕਹਿਣਾ ਪਿਆ, ਆਪਾਂ ਕਦੀ ਕਿਸੇ ਨੂੰ ਕਹਿ ਏਦਾਂ ਦੀ
ਗਲਤ ਗੱਲ ਹੈ ਭਾਜੀ।
ਨੈਗੇਟਿਵ ਨਾਲ ਉੱਥੇ ਵੀ ਸਟੇਸ਼ਨ ਤੇ ਭਜਾਉਂਦੇ ਇਹਨਾਂ ਨੂੰ।
ਗੱਲ, ਪਰ ਗੱਲ ਹੈ ਕਿ ਜਦੋਂ ਇੱਕ ਬੰਦਾ ਸਿਵਲ 'ਚ ਕੋਈ ਬੰਦਾ ਰੋਕੇਗਾ ਤਾਂ ਬੰਦਾ ਦੇਖੇਗਾ ਕੌਣ ਹੈ।
ਉਹ ਨਹੀਂ ਰੋਕਿਆ, ਰੋਕਿਆ ਤਾਂ ਮੁਲਾਜ਼ਮ ਨੇ ਆਪਣੇ ਨੇ, ਆਪਣੇ ਮੁਲਾਜ਼ਮ ਆ ਜਿਹੜੇ ਮੁੰਡੇ ਖੜੇ, ਉਹ ਨਹੀਂ ਰੋਕਿਆ ਇਹਨਾਂ ਨੂੰ, ਉਹ ਨਹੀਂ ਰੋਕਿਆ,
ਆਹ ਗਲਤ ਗੱਲ ਹੈ ਭਾਜੀ।
ਹੂੰ
ਭਾਜੀ ਮੈਨੂੰ ਵੀ ਚੈੱਕ ਕਰਨਾ ਤੁਸੀਂ।
ਉਹ ਨਹੀਂ ਰੋਕਿਆ ਯਾਰ। ਪਤਾ ਹੀ ਆ ਤੈਨੂੰ ਉੱਥੇ ਕਿੱਦਾਂ ਭਜਾਉਂਦੇ ਆ, ਉਹ ਵੀ ਫੜੀ ਦੇ ਆ,
ਕਹਿ ਰਹੇ ਕਾਰਵਾਈ ਵਧੀਆ ਕੀਤੀ ਜਾ ਰਹੀ ਹੈ।
ਪਤਾ ਸਰ ਕੁਝ ਗੱਲ ਏਦਾਂ ਹੀ ਕਰੀ ਦੀ ਨਹੀਂ।
ਠੀਕ ਹੈ ਨਾ?
ਚਲੋ ਆਪਾਂ ਕਹਿ ਰਹੇ ਨਾਕਾਬੰਦੀ ਵਧੀਆ ਵਾ, ਹਰ ਜਗ੍ਹਾ ਦੇ ਉੱਪਰ ਨਾਕਾਬੰਦੀ ਲਗਾਈ ਵਧੀਆ ਕੀਤੀ ਹੋਈ ਹੈ,
ਸਾਡਾ ਸਿਰਫ ਇੱਕ ਇੰਨਾ ਸਵਾਲ ਹੈ ਕਿ ਛੋਟਾ ਜਿਹਾ ਕਿ ਸਿਵਲ 'ਚ ਬੰਦਾ ਰੋਕ ਸਕਦਾ ਕਿੱਦਾਂ?
ਉਹ ਉਹ ਆਪਣੇ ਉਹ ਬੁਲਾਇਆ ਨਾ ਉਹਨੂੰ ਐਸਪੀ ਸਾਹਿਬ ਨੇ।
ਚਾਹੇ ਰੀਡਰ ਹੀ ਹੋਵੇ, ਚਾਹੇ ਏਦਾਂ ਵਰਦੀ ਬਣਾ ਰੋਕ
ਨਹੀਂ ਐਸਪੀ
ਪਰ ਇਹਨਾਂ ਨੂੰ ਚਾਹੀਦਾ ਨਾ ਫਿਰ ਰੋਕਣਾ ਨਹੀਂ ਚਾਹੀਦਾ ਇਦਾਂ।
ਸਕਦਾ ਕੋਈ?
ਨਹੀਂ ਰੋਕਿਆ ਨਹੀਂ ਯਾਰ, ਉਹਨੇ ਇਦਾਂ ਨਹੀਂ ਰੋਕਿਆ। ਉਹ ਖੜੇ ਆ ਉੱਥੇ ਇਦਾਂ ਦੇ ਰੀਡਰ ਸਾਹਿਬ ਆ ਇਹ ਐਸਪੀ ਸਾਹਿਬ ਦੇ, ਉਹਨੇ ਨਾਕਾ ਲਵਾਇਆ, ਉਹ ਆ ਰਹੇ ਚੈਕਿੰਗ ਕਰਦੇ ਪਿੱਛੇ।
ਗੁਰਬਾਜ਼ ਜੀ ਆ ਰਹੇ ਇੱਥੇ ਮੌਕੇ ਤੇ?
ਨਹੀਂ, ਉਹ ਨਹੀਂ, ਆਪਣੇ ਦੂਜੇ ਆ ਬਣੇ ਆ ਗਗਨਜੀਤ ਜੀ
ਅਹ ਕਿਹੜੇ ਐਸਪੀ
ਨਹੀਂ,
ਆ,
ਸਾਹਿਬ ਨਾਲ ਲੱਗੇ ਆ?
ਏਡੀਸੀਪੀ ਤੇ ਉਹੀ ਹੈ ਨਾ ਜੀ ਟ੍ਰੈਫਿਕ।
ਠੀਕ ਹੈ ਨਾ? ਉਹਨੇ ਵੀ ਆ ਜਾਣਾ, ਉਹ ਵੀ ਉਹ ਵੀ ਕਰਦੇ ਸਾਰੇ।
ਨਹੀਂ, ਟ੍ਰੈਫਿਕ ਏਡੀਸੀਪੀ ਟ੍ਰੈਫਿਕ ਉਹੀ ਨੇ।
ਪੰਜ ਪੰਜ ਅਫਸਰ ਬਾਹਰ ਜਾਂ ਪੰਜ ਆਉਣ ਬਣੇ ਆ ਸ਼ਹਿਰ ਦੇ,
ਚਲੋ ਆਪਾਂ ਦੇਖੋ ਅਫਸਰਾਂ ਦੇ ਨਾਲ ਆ, ਠੀਕ ਹੈ, ਸ਼ਹਿਰ ਦਾ ਹੀ ਮਾਹੌਲ।
ਇਦਾਂ ਨਾ ਇਹ ਇਹ ਬੰਦਿਆਂ ਨੂੰ ਨਾ ਇਦਾਂ ਸ਼ਹਿ ਨਾ ਦਿਆ ਕਰੋ, ਇਹ ਬੰਦੇ ਗਲਤ ਵਾ, ਠੀਕ ਹੈ
ਨਹੀਂ, ਅਸੀਂ ਸ਼ਹਿ ਨਹੀਂ ਦੇ ਰਹੇ ਉਹਨਾਂ ਨੂੰ।
ਨਹੀਂ, ਅਸੀਂ ਸ਼ਾਇਦ ਦਿੱਤੀ ਹੁੰਦੀ ਤਾਂ ਆਪਾਂ ਕੱਲ ਵੀ ਖਬਰ ਕੀਤੀ ਹੈ, ਕੋਈ ਸ਼ਾਇਦ ਦਿੱਤੀ ਕਿਸੇ ਨੂੰ।
ਨਾ? ਫੇਰ ਹਾਂ, ਕੱਲ ਸਾਡੇ ਨਾਲ ਵੀ ਸਹਿਯੋਗ ਕਰਦੇ ਹੀ ਆ ਆਪਾਂ, ਇਦਾਂ ਦੀ ਗੱਲ ਨਹੀਂ, ਠੀਕ ਹੈ ਨਾ?
ਅਸੀਂ ਪੂਰਾ ਸਹਿਯੋਗ ਕੀਤਾ ਹੀ ਆਪਾਂ ਤਾਂ।
ਫੇਰ
ਪਰ ਸਾਡਾ
ਆਪਾਂ ਗਲਤ ਆਪਾਂ ਗਲਤ ਬੰਦੇ ਨੇ ਤਿੰਨ ਤਿੰਨ ਜਾਂਦੇ ਆ ਜੇ ਹੁਣ ਇਹ ਬੰਦੇ ਇਹ ਕੋ- ਕਹੂਗਾ ਇਹਨਾਂ ਨੂੰ ਸਹੀ ਆ ਤਿੰਨ।
ਨਹੀਂ, ਆਪ- ਆਪਾਂ ਸਰ ਆਪਾਂ ਨਹੀਂ ਕਹਿੰਦੇ ਪਏ, ਗੱਲ ਹੈ ਕਿ ਇੱਕ ਬੰਦਾ ਡਿੱਗ ਜਾਂਦਾ, ਕੋਈ ਨੂੰ ਸੱਟ ਲੱਗ ਜੇ, ਜ਼ਿਆਦਾ ਲੱਗ ਜੇ।
ਕਾਗਜ਼ ਕੋਈ ਨਹੀਂ। ਸਾਨੂੰ ਜੋ ਮਰਜ਼ੀ ਕਰਦੇ ਜਾਂਦੇ ਜਾਂਦੇ। ਉਹਨਾਂ ਦਾ ਫਰਜ਼ ਬਣਦਾ ਰੋਕਣ ਦਾ।
ਹਾਂ।
ਉਹਨਾਂ ਦਾ ਨਹੀਂ ਫਰਜ਼ ਬਣਦਾ? ਉਹਨਾਂ ਦਾ ਵੀ ਫਰਜ਼ ਬਣਦਾ ਰੋਕਣ ਨਹੀਂ, ਪ੍ਰਾਈਵੇਟ ਤਾਂ ਉੱਥੇ ਖੜੇ ਤੇ ਬੰਦੇ ਡਿੱਗੇ ਤਾਂ ਇੱਥੇ ਆ
ਪਰ ਉਹ ਕਹਿੰਦੇ ਪ੍ਰਾਈਵੇਟ ਬੰਦੇ ਨੇ ਸਾਨੂੰ ਰੋਕ ਲਿਆ।
ਨਹੀਂ, ਅਗਲਿਆਂ ਨੂੰ ਨਹੀਂ ਨਾ ਪਤਾ ਪੁਲਿਸ ਦੀ ਵਰਦੀ ਹੈ ਨਹੀਂ, ਉਹ ਕਹਿੰਦੇ ਪਾਈ ਨਹੀਂ ਇਹਨਾਂ ਨੇ, ਕਿੱਦਾਂ ਪਤਾ ਲੱਗੂਗਾ?
ਮੁਲਾਜ਼ਮ ਹੁਣ ਆਈ ਜਾਂਦੇ ਵਿੱਚ ਸਿਵਲ ਦੇ।
ਨਹੀਂ, ਹੁਣ ਡਾਇਰੀ ਫੜੀ ਅਗਲਾ ਉਹਦਾ।
ਨਹੀਂ ਵੀ ਸਿਵਲ ਚ ਆ ਤਾਂ ਜਾਵੇ, ਠੀਕ ਹੈ, ਹੁਣ ਜਿਹੜਾ ਆਮ ਲੋਕੀ ਨਿਕਲ ਰਹੇ ਉਹਨਾਂ ਨੂੰ ਕੀ ਪਤਾ ਮੁਲਾਜ਼ਮ ਆ ਉਹ?
ਚਲੋ ਕਾਗਜ਼ ਪੱਤਰ ਉਹਨਾਂ ਕੋਲ ਕੋਈ ਨਹੀਂ, ਮੈਂ ਗੱਲ ਕਰਦਾ, ਚਲੋ ਕੋਈ ਨਹੀਂ।
ਸੋ ਬਿਲਕੁਲ ਪਟੇਲ ਚੌਂਕ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ ਇਸ ਟਾਈਮ, ਜਿੱਥੇ ਕਿ ਨਹੀਂ ਨਹੀਂ ਸੋ ਨਾਕਾ ਜਿਹੜਾ ਲੱਗਾ ਸੀਗਾ, ਠੀਕ ਹੈ, ਜ਼ਰੂਰ ਹੈ, ਇੱਕ ਮੁੰਡੇ ਰੋਕੇ, ਸੋ ਉੱਥੇ ਡਿੱਗ ਵੀ ਗਏ, ਸੋ ਚਲੋ ਠੀਕ ਹੈ, ਉਹਨਾਂ ਨੂੰ ਸੱਟ ਵਗੈਰਾ ਕੋਈ ਨਹੀਂ ਲੱਗੀ। ਸੋ ਇੱਕ ਸਿਵਲ ਵਰਦੀ 'ਚ ਜਦ ਆਪਣੇ ਆਪ ਨੂੰ ਰੀਡਰ ਦੱਸ ਰਿਹਾ ਸੀਗਾ, ਸੋ ਉਹ ਵੀ ਇੱਥੇ ਮੌਕੇ ਸੀਗੇ, ਉਹਦੇ ਵੱਲੋਂ ਬੜਾ ਬੰਦੇ ਰੋਕੇ ਗਏ ਤੇ ਉਸ ਤੋਂ ਬਾਅਦ ਜਿਹੜਾ ਕਿ ਉਹ ਬੰਦੇ ਡਿੱਗ ਜਾਂਦੇ ਆ।
ਨਾਕਾ ਜਿਹੜਾ ਲੱਗਾ ਹੋਇਆ।
ਸੋ ਇਹਨਾਂ ਤਸਵੀਰਾਂ ਤੁਹਾਡੇ ਤੋਂ ਲੈਣੇ ਇਜਾਜ਼ਤ, ਇਸ ਖਬਰ ਲੈ ਕੇ ਹੋਰ ਅਪਡੇਟ ਆਉਂਦੇ ਤੁਹਾਨੂੰ ਦੁਬਾਰਾ ਫੇਰ ਰੂਬਰੂ ਹੋਵਾਂਗੇ। ਜਲੰਧਰ ਟਾਈਮ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।
ਉਹਨਾਂ ਦੇ ਕਾਰ।